ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Dallewal ਨੂੰ ਲੈ ਕੇ ਇੱਕ ਗੌਰਵ ਯਾਦਵ D G P Punjab ਦੇ ਉੱਥੇ ਜਦੋਂ ਪਹੁੰਚੇ, ਉਸ ਤੋਂ ਬਾਅਦ ਦੀ ਕਹਾਣੀ ਕੀ ਹੋਈ ਹੈ, ਉਹ ਮੈਂ ਤੁਹਾਡੇ ਸਾਹਮਣੇ ਰੱਖਣਾ ਚਾਹੂੰਗਾ, ਕਿਉਂਕਿ Dallewal ਸਾਹਿਬ ਦਾ ਜਿਹੜਾ ਮਰਨ ਵਰਤ ਤੇ ਬੈਠੇ ਬੜੇ ਲੰਬੇ ਸਮੇਂ ਤੋਂ, ਯਾਨੀ ਕਹਿ ਸਕਦੇ ਜਿਵੇਂ ਅਠਾਰਾਂ ਵੀਹ ਦਿਨ ਹੋ ਚੱਲੇ ਨੇ, ਔਰ ਉਸ ਦਾ ਜਿਹੜਾ ਰੁੱਖ ਬਦਲਣ ਦੀ ਇੱਕ ਨਵੀਂ ਕਹਾਣੀ ਦਾ ਜਿਹੜਾ ਮੈਂ ਵੀਡੀਓ ਸੁਣਾਉਣ ਜਾ ਰਿਹਾ ਤੁਹਾਡੇ ਸਾਹਮਣੇ। ਗੌਰਵ ਯਾਦਵ ਜਿਹੜੇ ਕਿ ਪੰਜਾਬ ਦੇ D G P ਨੇ, ਔਰ ਉਹਨਾਂ ਨੇ ਇੱਕ ਬਹੁਤ ਵੱਡਾ ਸੁਨੇਹਾ ਜਿਹੜਾ ਪੰਜਾਬ ਦੇ ਵਿੱਚ ਚਲਿਆ ਗਿਆ, ਤਾਂ ਮੈਂ ਚਾਹੁੰਦਾ ਵੀ ਤੁਸੀਂ ਵੀ ਸੁਣ ਲਓ ਕਿ Dallewal ਦਾ ਜਿਹੜਾ ਧਰਨਾ ਸੀ ਉਹਨੂੰ ਚੱਕ ਲਿੱਤਾ ਜਾ ਸਕਦਾ ਜਾਂ ਫਿਰ ਉਹਦੇ ਵਿੱਚ ਹੋਰ ਸੰਘਰਸ਼ ਵੱਧ ਸਕਦਾ। ਤੇ ਪੰਜਾਬ ਦੇ ਮੁੱਖ ਮੰਤਰੀ C M Bhagwant Mann ਨੇ ਇਹਦੇ ਵਿੱਚ ਕਿਹਾ ਕੀ ਹੈ, ਤਾਂ ਉਹ ਵੀ ਤੁਹਾਡੇ ਸਾਹਮਣੇ ਹੋਣ ਜਾ ਰਿਹਾ, ਕਿਉਂਕਿ ਜਦੋਂ ਇਹ ਸੰਘਰਸ਼ ਹੁੰਦੇ ਨੇ ਫਿਰ ਸਰਕਾਰਾਂ ਦੀ ਜਿਹੜੀ ਨੀਂਦ ਖੁੱਲਦੀ ਹੈ, ਚਾਹੇ ਲੰਬੇ ਸਮੇਂ ਤੋਂ ਖੁੱਲਦੀ ਹੈ, ਪਰ ਉਹਨਾਂ ਦੀ ਨੀਂਦ ਦਰਅਸਲ ਖੁੱਲ ਚੁੱਕੀ ਹੈ। ਭਗਵੰਤ ਮਾਨ ਨੇ ਵੀ ਇਸ ਗੱਲ ਦੇ ਉੱਤੇ ਅਸਰ ਪਾ ਰੱਖਿਆ, ਕਿਉਂਕਿ ਉਹਦੇ ਤੱਕ ਜਦੋਂ ਗੱਲ ਪਹੁੰਚੀ ਤਾਂ ਉਹਨੇ ਗੌਰਵ ਯਾਦਵ ਨੂੰ ਕੀ ਗੱਲਾਂ ਕਹੀਆਂ ਨੇ, ਇਹਦੇ ਵਿੱਚ ਮੈਂ ਤੁਹਾਡੇ ਸਾਹਮਣੇ ਧਰਨਾ ਚਾਹੂੰਗਾ ਕਿ ਜਿਹੜਾ ਭਗਵੰਤ ਮਾਨ ਮੁੱਖ ਮੰਤਰੀ, ਮੌਜੂਦਾ ਸਰਕਾਰ ਪੰਜਾਬ ਦੇ ਵਿੱਚ ਦਰਅਸਲ ਹੁਣ ਹਿੱਲ ਚੁੱਕੀ ਹੈ, ਉਹਦੀਆਂ ਜੜ੍ਹਾਂ ਹਿਲਾ ਦਿੱਤੀਆਂ ਨੇ Dallewal ਸਾਹਿਬ ਨੇ। ਤਾਂ ਮੈਂ ਚਾਹੂੰਗਾ ਤੁਸੀਂ ਆਪਣੇ ਕੰਨਾਂ ਦੇ ਨਾਲ ਇਸ ਵੀਡੀਓ ਨੂੰ ਸੁਣੋ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਵੀ ਸਾਂਝੇ ਕਰੂੰਗਾ। ਸੁਣੋ।
ਅੱਜ ਅਸੀਂ ਉਚੇਚੇ ਤੌਰ ਤੇ Dallewal ਸਾਹਿਬ ਦੀ ਸਿਹਤਮੰਦੀ ਬਾਰੇ ਪਤਾ ਕਰਨ ਆਏ ਸੀਗੇ ਤੇ ਮੇਰੇ ਨਾਲ ਗਵਰਨਮੈਂਟ ਆਫ ਇੰਡੀਆ ਦੇ ਨੁਮਾਇੰਦੇ ਅ, ਸ਼੍ਰੀ ਮਯੰਕ ਮਿਸ਼ਰਾ ਜੀ, ਇਹਨਾਂ ਨੂੰ ਵਿਸ਼ੇਸ਼ ਤੌਰ ਤੇ ਭੇਜਿਆ ਗਿਆ ਸੀਗਾ। ਤੇ ਅਸੀਂ Dallewal ਸਾਹਿਬ ਨੂੰ ਅਪੀਲ ਕੀਤੀ ਹੈ ਕਿ ਜਿਸ ਤਰ੍ਹਾਂ ਦਾ ਤੁਸੀਂ ਸ਼ਾਂਤੀਪੂਰਵਕ ਐਜੀਟੇਸ਼ਨ ਕਰ ਰਹੇ ਹੋ, ਲੀਡ ਕਰ ਰਹੇ ਹੋ, ਤੇ ਇਸ ਦੇ ਚਾਰੋਂ ਪਾਸੇ ਇਸ ਦੀ ਸ਼ਿਫਟ ਹੋਈ ਹੈ ਤੇ ਸਰਕਾਰ ਨੇ ਵੀ ਇਸ ਦਾ ਸੰਗਿਆਨ ਲਿਆ ਹੈਗਾ। ਤੇ ਅਸੀਂ ਇਹਨਾਂ ਨੂੰ ਅਪੀਲ ਕੀਤੀ ਹੈਗੀ ਕਿ ਮਾਨਯੋਗ ਸੁਪਰੀਮ ਕੋਰਟ ਦੇ ਆਰਡਰਾਂ ਦੇ ਮੁਤਾਬਿਕ ਉਹਨਾਂ ਨੇ ਨਿਰਦੇਸ਼ ਦਿੱਤੇ ਹੈਗੇ ਕਿ Dallewal ਸਾਹਿਬ ਤੇ ਉਹਨਾਂ ਦੇ ਸਾਥੀਆਂ ਨੂੰ ਕਨਵਿੰਸ ਕੀਤਾ ਜਾਵੇ ਕਿ ਇਹਨਾਂ ਦਾ ਫਾਸਟ ਬਗੈਰ ਫੋਰਸ ਯੂਜ਼ ਕੀਤੇ ਉਹ ਉਸ ਨੂੰ ਇਹਨਾਂ ਨੂੰ ਐਮਰਜੈਂਟ ਮੈਡੀਕਲ ਏਡ ਜਿਹੜੀ ਉਹ ਪ੍ਰੋਵਾਈਡ ਕੀਤੀ ਜਾਵੇ। ਸੋ ਅਸੀਂ ਇਹਨਾਂ ਨੂੰ ਅਪੀਲ ਕੀਤੀ ਹੈ ਕਿ ਜੇ ਇਸ ਅੰਦੋਲਨ ਨੂੰ ਨੇਪਰੇ ਚੜ੍ਹਾਉਣ ਲਈ ਸਾਨੂੰ Dallewal ਸਾਹਿਬ ਦੀ ਬਹੁਤ ਲੋੜ ਹੈ, ਇਹਨਾਂ ਦੀ ਸਿਹਤ ਅਹ, ਦੀ ਬਹੁਤ ਲੋੜ ਹੈ। ਤੇ ਚੀਫ ਮਿਨਿਸਟਰ ਸਾਹਿਬ ਨੇ ਸਪੈਸ਼ਲੀ ਸੁਨੇਹਾ ਭੇਜਿਆ ਹੈ, ਸੀਐਮ ਸਾਹਿਬ ਨੇ ਚੈਨਲ ਵੀ ਖੋਲੇ ਹੈਗੇ, ਨਾਲ ਗੱਲਬਾਤ ਵੀ ਹੋ ਰਹੀ ਹੈ। ਤੇ ਸਾਡੀ ਕੋਸ਼ਿਸ਼ ਹੈ ਕਿ ਕਿਸਾਨੀ ਜਿਹੜੀ ਇੱਕ ਜਿਹੜੀ ਡਿਮਾਂਡਾਂ ਹੈਗੀਆਂ, ਜਿਹੜੀ ਉਹ ਤੇ ਕਹਿ ਲਓ ਅਹ, ਜਿਹੜੇ
ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਇਹ ਗੱਲ ਹੁਣ ਮੰਨ ਲਈ ਹੈ ਕਿ ਜਿਹੜੀਆਂ ਡਿਮਾਂਡਾਂ ਨੇ, ਗੌਰਵ ਯਾਦਵ ਦੱਸ ਰਹੇ ਨੇ, ਸੁਪਰੀਮ ਕੋਰਟ ਨੇ ਵੀ ਕਿਹਾ ਵੀ ਉਹਨਾਂ ਦੇ ਉੱਤੇ ਫੋਕਸ ਨਾ ਕੀਤਾ ਜਾਵੇ, ਪਰ ਉਹਨਾਂ ਨੂੰ ਜਿਹੜੀ ਕਿ ਮੈਡੀਕਲ ਹੈ, ਦਵਾਈਆਂ ਨੇ, ਉਹ ਦਿੱਤੀਆਂ ਜਾਣ, ਕਿਉਂਕਿ ਪੰਜਾਬ ਦਾ ਇੱਕ ਬਜ਼ੁਰਗ ਬੰਦਾ ਸੰਘਰਸ਼ ਉੱਤੇ ਨਿਕਲਿਆ ਤਾਂ ਉਹਦੇ ਲਈ ਸਾਡੇ ਪੰਜਾਬ ਦੀ ਨੌਜਵਾਨੀ ਬਹੁਤ ਸਾਰੀ ਖੜ ਗਈ ਹੈ।
ਪੰਜਾਬ ਦੇ ਯੋਧੇ ਦੇ ਨਾਲ ਇੱਕ ਤਾਂ ਇੱਕ ਜਿਵੇਂ ਕਹਿ ਸਕਦੇ ਆ ਪੂਰੇ ਹੀ ਪੰਜਾਬ ਦਾ ਸੈਲਾਬ ਉੱਥੇ ਚਲਿਆ ਗਿਆ ਖਨੌਰੀ ਬਾਰਡਰ ਦੇ ਉੱਤੇ। ਤਾਂ ਗੌਰਵ ਯਾਦਵ ਜਿਹੜੇ ਕਿ ਪੰਜਾਬ ਦੇ D G P, ਉਹ ਖੁਦ ਕਹਿ ਰਹੇ ਨੇ ਵੀ ਇਸ ਗੱਲ ਦੇ ਉੱਤੇ ਅਸੀਂ ਫੋਕਸ ਤਾਂ ਨਹੀਂ ਕਰਦੇ, ਪਰ ਜਿਹੜੀ ਗੱਲ ਹੈ ਉਹ ਮੈਡੀਕਲ ਦੇਣ ਦੀ ਹੈ, ਪਰ ਉਹ ਮੈਡੀਕਲ ਹੈ ਜਿਹੜਾ ਉਹ ਵੀ ਦੇਣਾ ਜ਼ਰੂਰੀ ਹੈ, ਕਿਉਂਕਿ ਉਹਨਾਂ ਦੀ ਜਾਨ ਦੇ ਉੱਤੇ ਜਿਹੜਾ ਖਤਰਾ ਬਣਿਆ ਜਾਂ ਫਿਰ ਉਹਦੀ ਲੋੜ ਸਾਡੇ ਲੋਕਾਂ ਨੂੰ ਬਹੁਤ ਜ਼ਿਆਦਾ ਹੈ, ਕਿਉਂਕਿ ਇੱਕ ਜਿਹੜਾ ਬੰਦਾ ਲੀਡ ਕਰਦਾ ਉਸ ਬੰਦੇ ਨੂੰ ਰੱਖਣਾ ਬੇਹੱਦ ਜ਼ਿਆਦਾ, ਉਹਦੇ ਵਿਚਾਰਾਂ ਨੂੰ ਜਿਉਂਦੇ ਰੱਖਣਾ, ਉਸ ਬੰਦੇ ਨੂੰ ਜਿਉਂਦਾ ਰੱਖਣਾ ਬੇਹੱਦ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਨਵੀਂ ਪੀੜ੍ਹੀ ਹੈ ਜਿਹੜੀ ਉਹਨਾਂ ਤੱਕ ਇਹਨਾਂ ਦਾ ਮੈਸੇਜ ਜਾਣਾ ਜ਼ਰੂਰੀ ਸੀ। ਪਰ ਹੁਣ ਸਰਕਾਰ ਦੀਆਂ ਜਿਹੜੀਆਂ ਜੜ੍ਹਾਂ ਨੇ ਉਹ ਹਿੱਲ ਚੁੱਕੀਆਂ ਨੇ। ਸਰਕਾਰ ਕਹਿ ਚੁੱਕੀ ਆ ਵੀ ਅਸੀਂ ਇਹਦੇ ਹੱਕ ਦੇ ਵਿੱਚ ਹਰ ਫੈਸਲਾ ਕਰਾਂਗੇ। ਤਾਂ ਹੁਣ ਦੇਖਣ ਵਾਲੀ ਗੱਲ ਇਹ ਆ ਵੀ ਜਿਹੜਾ ਮੁੱਖ ਮੰਤਰੀ ਪੰਜਾਬ ਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਖਰੇ ਉਤਰਦੇ ਵੀ ਆ ਜਾਂ ਫਿਰ ਫੋਕੀਆਂ ਗੱਲਾਂ ਹੀ ਨੇ। ਤਾਂ ਠੀਕ ਆ ਪੰਜਾਬੀਓ, ਮਿਲਦੇ ਅਗਲੇ ਟੌਪਿਕ ਤੇ। ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ ਉਹ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ।